ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਡਾ ਚੈਨਲ ਰੱਬ ਨੇ ਬਣਾਈਆਂ ਜੋੜੀਆਂ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ। ਚੈਨਲ ਤੇ ਅੱਜ ਦੀ ਪ੍ਰੋਫਾਈਲ, ਨਾਮ ਹਰਜਿੰਦਰ ਸਿੰਘ, ਕਾਸਟ ਮਜ਼੍ਹਬੀ ਸਿੱਖ, ਉਮਰ ਚੌਵੀ ਸਾਲ, ਪੜ੍ਹਾਈ ਦਸਵੀਂ ਪਾਸ, ਮੰਗ ਵਧੀਆ ਪਰਿਵਾਰ ਦੀ ਪੜ੍ਹੀ ਲਿਖੀ ਜਾਂ ਤਲਾਕਸ਼ੁਦਾ ਹੋਵੇ ਜਾਂ ਗਰੀਬ ਪਰਿਵਾਰ ਤੋਂ ਹੋਵੇ, ਇਹਨਾਂ ਨੂੰ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ ਹੈ, ਸਿੰਪਲ ਮੈਰਿਜ। ਇਹਨਾਂ ਦਾ ਮੋਬਾਈਲ ਨੰਬਰ ਅਠਾਸੀ ਸੰਤਾਲੀ ਬਾਹਠ ਉੱਨੀ ਉਣਹੱਤਰ, ਦੂਜਾ ਮੋਬਾਈਲ ਨੰਬਰ ਸਤਾਸੀ ਪੱਚੀ ਇਕਿਆਸੀ ਤਰੇਹਠ ਸਤਾਸੀ। ਪਰਿਵਾਰ ਨੂੰ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਸਾਡੇ ਚੈਨਲ 'ਤੇ ਚੈਨਲ 'ਤੇ ਜੇ ਤੁਸੀਂ ਐਡ ਦੇਣਾ ਚਾਹੁੰਦੇ ਹੋ, ਸਾਡੇ WhatsApp number 'ਤੇ ਤੁਸੀਂ ਮੈਸੇਜ ਸੈਂਡ ਕਰ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ।